ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਕਿਸਾਨ ਵੀਰੋ, ਹੁਣ ਆਲੂਆਂ ਦੀ ਜਿਹੜੀ ਪਟਾਈ ਆ, ਕੰਮ ਫੁੱਲ ਜ਼ੋਰਾਂ ਤੇ ਚੱਲ ਰਿਹਾ ਉਹਦਾ, ਤੇ ਮੱਕੀ ਦੀ ਬਿਜਾਈ ਦਾ ਕੰਮ ਵੀ ਪੂਰੇ ਪੀਕ ਲੈਵਲ ਤੇ ਹੈ ਨਾ, ਪੂਰੀ ਫੁੱਲ ਬਿਜਾਈ ਹੋ ਰਹੀ ਆ ਮੱਕੀ ਦੀ। ਮੂੰਗੀ ਕਿੰਨੇ ਕਿਸਾਨ ਵੀਰ ਨੇ ਜਿਹੜੇ ਬਹੁਤ ਘੱਟ ਗਏ, ਹੁਣ ਮੱਕੀ ਦੀ ਬਿਜਾਈ ਪੂਰੇ ਜ਼ੋਰਾਂ ਤੇ ਆ। ਤਾਂ ਕਈ ਕਿਸਾਨ ਵੀਰ ਜਿਹੜੇ ਨਵੇਂ ਨੇਗੇ, ਦੇਖੋ ਪੁਰਾਣਿਆਂ ਨੂੰ ਪਤਾ ਹੁੰਦਾ, ਜਿਹੜੇ ਨਵੇਂ ਆਏ ਨੇ ਕਈ ਵਾਰ ਉਹ ਗਲਤੀਆਂ ਕਰ ਲੈਂਦੇ ਨੇ। ਆਪਾਂ ਤੁਹਾਨੂੰ ਉਹੀ ਗੱਲਾਂ ਅੱਜ ਦੱਸਾਂਗੇ ਜਿਹੜੀਆਂ ਆਪਾਂ ਆਪਣੇ ਖੇਤ ਦੇ ਵਿੱਚ ਆਪ ਤਜਰਬਾ ਕਰਕੇ ਹੰਢਾਉਣੇ ਆ। ਕਿਸਾਨ ਵੀਰੋ, ਪਹਿਲਾਂ ਤਾਂ ਦੇਖੋ ਆਪਾਂ ਖੇਤ ਵਧੀਆ ਬਣਾਓ, ਵਧੀਆ ਮਸ਼ੀਨਾਂ ਇਸ ਵਾਰ ਵਧੀਆ ਹੁਣ ਮਸ਼ੀਨਾਂ ਆ ਰਹੀਆਂ ਨੇਗੀਆਂ, ਜਿਹੜੀਆਂ ਵੈਕਿਊਮ ਵਾਲੀਆਂ ਮਸ਼ੀਨਾਂ ਨੇ, ਉਹਨਾਂ ਤੋਂ ਵਧੀਆ ਬਿਜਾਈ ਕਰਵਾਓ। ਇੱਕ ਚੀਜ਼ ਦਾ ਧਿਆਨ ਰੱਖੋ, ਵਧੀਆ ਮਸ਼ੀਨ ਤੋਂ ਹੀ ਬਿਜਾਈ ਕਰਵਾਓ ਜਿਹਦੇ ਬੈੱਡ ਵਗੈਰਾ ਵਧੀਆ ਬਣਦੇ ਹੋਣ, ਵਧੀਆ ਖੁੱਡ ਵਗੈਰਾ ਹੋਣ ਤੇ ਐਕੂਰੇਸੀ ਵਧੀਆ ਹੋਵੇ। ਤੇ ਕਿਸਾਨ ਵੀਰੋ, ਜਿਹੜਾ ਆਪਾਂ ਨਾਰਮਲੀ ਆਮ ਬਿਜਾਈ ਕਰਾ ਲੈਂਦੇ ਹਾਂ ਨਾ, ਉਹ 'ਚ ਪਾਣੀ ਦੀ ਨਹੀਂ ਵਧੀਆ ਸਮੱਸਿਆ ਆਉਂਦੀ, ਜਿਹੜਾ ਆਹ ਪਾਣੀ ਦਾ ਨਹੀਂ ਸੌਰੀ ਵਧੀਆ ਉਹਦੇ 'ਚ ਆਪਣਾ ਮੈਨੇਜਮੈਂਟ ਹੁੰਦਾ। ਮੈਂ ਤੁਹਾਨੂੰ ਐਂ ਦੱਸਦਾ ਵੀ ਜਿਹੜਾ ਤੁਸੀਂ ਮੱਕੀ ਬੀਜਣ ਤੋਂ ਪਹਿਲਾਂ ਇੱਕ ਕਿੱਲੇ ਦੇ ਵਿੱਚ ਇੱਕ ਜਾਂ ਸਵਾ ਘੰਟਾ ਲੱਗਦਾ, ਲੇਜ਼ਰ ਜ਼ਰੂਰ ਕਰਵਾ ਲਿਆ ਕਰੋ। ਲੇਜ਼ਰ ਕਰਵਾ ਕੇ ਵਾਹਣ ਵਾਹ ਕੇ ਫੇਰ ਪਾਣੀ ਉਹਨੂੰ ਪਹਿਲਾਂ ਪਾਣੀ ਦੇਣ ਦਾ ਤੁਸੀਂ ਜਿਹੜਾ ਕੰਮ ਆ ਉਹ ਕਰੋ। ਦੇਖੋ ਕਿਸਾਨ ਵੀਰੋ, ਪਹਿਲੀ ਗੱਲ ਤਾਂ ਮੈਂ ਤੁਹਾਡੇ ਨਾਲ ਅੱਜ ਪਾਣੀ ਵਾਲੀ ਹੀ ਕਰਨੀ ਆ। ਜਦੋਂ ਕਿਸਾਨ ਵੀਰੋ ਤੁਸੀਂ ਮੱਕੀ ਨੂੰ ਪਾਣੀ ਦੇਣਾ, ਪੂਰਾ ਵਧੀਆ ਰੱਜਵਾਂ ਪਹਿਲਾਂ ਪਾਣੀ ਦੇਵੋ, ਵੀ ਜਿਹੜੀ ਤੁਹਾਡੀ ਗਿੱਲ ਆ। ਹੁਣ ਆਹ ਦੇਖੋ ਆਪਣਾ ਟਾਇਰ ਦਾ ਨਿਸ਼ਾਨ ਜਾਂਦਾ ਵੈਕਿਊਮ ਵਾਲਾ, ਇਹਦੇ ਟਾਇਰ ਦੇ ਨਿਸ਼ਾਨ ਦੇ ਪੂਰੇ ਐਨ ਸੈਂਟਰ 'ਚ ਦਾਣਾ ਹੋਊ, ਉਹ ਦੇਖੋ ਸਾਹਮਣੇ, ਉਹ ਦਾਣੇ ਤੱਕ ਗਿੱਲ ਜਾਣੀ ਲਾਜ਼ਮੀ ਆ, ਤਾਂ ਤੁਹਾਡੀ ਮੱਕੀ ਹਰੀ ਹੋਊਗੀ, ਨਹੀਂ ਮੱਕੀ ਦੇ ਜਰਮੀਨੇਸ਼ਨ 'ਚ ਬਹੁਤ ਦਿੱਕਤ ਆਊਗੀ। ਹੁਣ ਤੁਸੀਂ ਐਂ ਦੇਖੋ ਆਪਣਾ ਲੇਜ਼ਰ ਫਿਰਿਆ ਕਰਕੇ ਦੇਖੋ, ਇੰਨਾ ਵਧੀਆ ਪਾਣੀ ਸਾਰੇ ਖੇਤ ਦੇ ਵਿੱਚ ਫਿਰ ਰਿਹਾ ਹੈਗਾ। ਪਹਿਲਾਂ ਪਾਣੀ ਰੱਜਵਾਂ ਦਵੋ ਕਿਸਾਨ ਵੀਰੋ, ਦੂਜਾ ਪਾਣੀ ਉਦੋਂ ਤੱਕ ਮੱਕੀ ਨੂੰ ਨਾ ਦਿਓ ਜਦੋਂ ਤੱਕ ਤੁਹਾਡੀ ਮੱਕੀ ਆ ਜਿਹੜੀ ਉਹ ਪਾਣੀ ਮੰਗਦੀ ਨਹੀਂ ਹੈਗੀ।
ਪਹਿਲਾ ਪਾਣੀ ਵਧੀਆ ਦੇ ਕੇ ਪੂਰਾ ਵਧੀਆ ਐਨ ਤੁਸੀਂ ਰੱਜਵਾਂ ਪਾਣੀ ਲਾਓ। ਇਹਦੇ ਨਾਲ ਆਪਾਂ ਨੂੰ ਕਿਸਾਨ ਵੀਰੋ ਸਮੱਸਿਆ ਇਹ ਨਹੀਂ ਆਉਂਦੀ ਮੁੜ ਕੇ ਵੀ ਤੁਹਾਨੂੰ ਪਾਣੀ ਦੁਬਾਰਾ ਦੇਣਾ ਪੈ ਜੂ ਜਰਮੀਨੇਸ਼ਨ ਵਾਸਤੇ। ਇੱਕੇ ਪਾਣੀ ਦੇ ਵਿੱਚ ਤੁਹਾਡੀ ਸਾਰੀ ਮੱਕੀ ਹਰੀ ਹੋ ਜਾਊਗੀ। ਅੱਛਾ, ਜਿੱਥੇ ਤੁਹਾਡੇ ਕਿਸਾਨ ਵੀਰੋ ਗਿੱਲ ਵਧੀਆ ਜ਼ਿਆਦੇ ਗਿੱਲ ਆ, ਗਿੱਲੇ ਵਾਹਣਾਂ ਦੇ ਵਿੱਚ ਆਲੂ ਪੱਟੇ ਹੋਏ ਨੇ, ਉੱਥੇ ਤੁਸੀਂ ਘੱਟ ਪਾਣੀ ਲਾ ਸਕਦੇ ਹੋ, ਉੱਥੇ ਗਿੱਲ ਵੈਸੇ ਵੀ ਛੇਤੀ ਚੜ੍ਹ ਜੂ। ਹੁਣ ਜਿਵੇਂ ਆਪਣਾ ਵਾਹਣ ਖੁਸ਼ਕ ਜ਼ਿਆਦਾ, ਇਹਨੂੰ ਤੁਸੀਂ ਰੱਜਵਾਂ ਪਾਣੀ ਜਿੰਨਾ ਦੇ ਦੋਗੇ ਉਨੀ ਤੁਹਾਡੇ ਫਾਇਦੇ ਦੀ ਗੱਲ ਹੈ, ਉਨੀ ਤੁਸੀਂ ਜ਼ਿਆਦਾ ਵਧੀਆ ਇਹਦਾ ਜਰਮੀਨੇਸ਼ਨ ਲਵੋਗੇ। ਹੁਣ ਆਹ ਦੇਖੋ, ਆਪਣੇ ਟਾਇਰ ਦੇ ਐਨ ਅੱਧ ਤੱਕ ਗਿੱਲ ਜਾ ਰਹੀ ਹੈਗੀ, ਹਜੇ ਪਾਣੀ ਖੜ੍ਹਾ ਗਾ, ਜਦੋਂ ਨੂੰ ਪਾਣੀ ਖਾਣਾ ਖੇਤ ਨੇ ਐਨ ਸਿਰੇ ਤੱਕ ਗਿੱਲ ਚੱਲ ਜੂਗੀ, ਤਾਂ ਮੱਕੀ ਆ ਐਨ ਪੂਰਾ ਵਧੀਆ ਜਰਮੀਨੇਸ਼ਨ ਲਊ ਆਪਦਾ। ਅਤੇ ਕਿਸਾਨ ਵੀਰੋ, ਪਾਣੀ ਜਿਹੜਾ ਲਾਉਣਾ ਗਾ ਤੁਸੀਂ ਪੱਟੀਆਂ ਇਹ ਹਿਸਾਬ ਨਾਲ ਬਣਾਓ ਵੀ ਤੁਹਾਨੂੰ ਪਾਣੀ ਜ਼ਿਆਦਾ ਵੀ ਨਾ ਪਵੇ ਖਾਲੀਆਂ ਦੇ ਵਿੱਚ, ਜ਼ਿਆਦਾ ਕਿਤੇ ਕਿਤੇ ਜਿਵੇਂ ਹੁਣ ਜ਼ਿਆਦਾ ਲੰਬੀਆਂ ਪੱਟੀਆਂ ਬਣਾ ਲੈਂਦੇ ਹੈਗੇ ਆਪਾਂ, ਜ਼ਿਆਦਾ ਜਾਂ ਤਾਂ ਜ਼ਿਆਦਾ ਘੱਟ ਪਾਣੀ ਪੈਣ ਲੱਗ ਜਾਂਦਾ ਜਾਂ ਜ਼ਿਆਦਾ ਵੱਧ, ਤਾਂ ਐਕੂਰੇਟ ਜਿਹੀਆਂ ਕ ਪੱਟੀਆਂ ਬਣਾਓ ਸਾਰੀਆਂ ਇਕਸਾਰ, ਵੀ ਜੇ ਕੱਲ੍ਹ ਨੂੰ ਤੁਸੀਂ ਖੁੱਲ੍ਹੀ ਵੀ ਮੱਕੀ ਨੂੰ ਪਾਣੀ ਦੇਣਾ ਤਾਂ ਤੁਹਾਨੂੰ ਕੋਈ ਸਮੱਸਿਆ ਨਾ ਆਵੇ। ਤਾਂ ਕਿਸਾਨ ਵੀਰੋ, ਇਹ ਮੈਂ ਸਪੈਸ਼ਲ ਵੀਡੀਓ ਅੱਜ ਮੱਕੀ ਦੇ ਪਾਣੀ ਵਾਸਤੇ ਹੀ ਪਾਈ ਆ। ਮੱਕੀ ਨੂੰ ਜਿਹੜਾ ਪਹਿਲਾ ਪਾਣੀ ਲਾਉਣਾ, ਉਹ ਰੱਜਵਾਂ ਪਾਣੀ ਦਿਓ ਪੂਰਾ, ਤਾਂ ਜੋ ਤੁਹਾਨੂੰ ਦੁਬਾਰੇ ਪਾਣੀ ਨਾ ਦੇਣਾ ਪਵੇ ਜਿੰਨਾ ਟਾਈਮ ਤੁਹਾਡੀ ਮੱਕੀ ਪਾਣੀ ਮੰਗਦੀ ਨਹੀਂ। ਜੇ ਤੁਸੀਂ ਮੱਕੀ ਪਾਣੀ ਮੰਗਣ ਤੋਂ ਪਹਿਲਾਂ ਪਾਣੀ ਦੇਤਾ ਤਾਂ ਮੱਕੀ ਪੀਲੀ ਹੋਣ ਦੀ ਸਮੱਸਿਆ ਆ ਜਾਂਦੀ, ਮੱਕੀ ਖੜ੍ਹ ਜਾਂਦੀ ਆ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।